ਸੌ ਰੁਪਏ, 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 ਸੌ ਰੁਪਏ। Palazzo suit, readymade palazzo suit, ਉਹ ਰੈਡੀਮੇਡ ਪਲਾਜੋ ਸੂਟ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ। ਪੰਜ ਦਿਨ, ਪੰਜ ਦਿਨ ਤੁਹਾਡੇ ਹੋਣੇ ਆ ਬਹੁਤ ਵੱਡੇ ਫਾਇਦੇ। ਬਾਈ ਮਈ ਤੱਕ ਲਾਤੀ ਬਹੁਤ ਵੱਡੀ ਸੇਲ ਕਾਦੀਆਂ ਸਟੋਰ ਤੇ, ਬਾਈ ਮਈ ਤੱਕ ਆ ਜਾਓ ਛੇਤੀ ਛੇਤੀ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬੁੱਧਵਾਰ ਤੱਕ ਵੱਡੇ ਫਾਇਦੇ ਹੋਣੇ ਸੌ ਸੌ ਰੁਪਏ, ਸੌ ਸੌ ਰੁਪਏ।
ਬਾਜ਼ਾਰ ਦੇ ਵਿੱਚ ਮੰਗਦਾ ਏ ਅੱਠ ਸੌ, ਨੌ ਸੌ, ਹਜ਼ਾਰ, ਅਸੀਂ ਦੇ ਦੇਣਾ ਸੌ ਰੁਪਏ, ਸੌ ਰੁਪਏ, ਸੌ।
ਬਹੁਤ ਵੱਡਾ ਪਟਾਕਾ ਪਾਤਾ, ਇੱਕ ਹੋਰ ਵੱਡਾ ਪਟਾਕਾ ਪਾਤਾ, ਸੌ ਰੁਪਏ ਦੇ ਵਿੱਚ ਸੂਟ ਵੀ ਕਰਤਾ, ਸੌ ਰੁਪਏ ਦੇ ਵਿੱਚ ਸੂਟ ਕਰਤਾ, ਦੁਪੱਟਾ ਨਾਲ ਦਵਾਂਗੇ। ਆਹ ਇੱਕ ਹੋਰ ਵੱਡੀ ਆਫਰ ਲਾਤੀ, Nayra Cut ਸੂਟ ਬਾਜ਼ਾਰ 'ਚ ਅੱਠ ਅੱਠ ਸੌ ਵਿਕਦਾ, ਨੌ ਨੌ ਸੌ ਵਿਕਦਾ, ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਅੱਠ ਅੱਠ ਸੌ ਦੀ ਬੈੱਡ ਸ਼ੀਟ ਵਿਕਦੀ ਆ, ਅੱਠ ਅੱਠ ਸੌ ਦੀ, ਇਹ ਵੀ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ। ਬੈੱਡ ਸ਼ੀਟ ਡਬਲ ਬੈੱਡ ਦੀ ਦੋ ਸੌ ਰੁਪਏ ਦੀ, ਇਹਦੇ ਵਿੱਚ ਰੰਗ ਮਿਲ ਜਾਣੇ ਆ।
ਰੰਗ ਦੇ
ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੇ ਦਵਾਂਗੇ ਪੰਜ ਸੌ ਦੇ ਦੋ ਸੂਟ। ਰੇਟ ਪਤਾ ਕਰੋ, ਸੱਤ ਸੌ ਰੁਪਏ ਦਾ ਇੱਕ, ਇੱਥੇ ਆ ਜਾਓ ਦੁਪੱਟੇ ਨਾਲ ਦਵਾਂਗੇ ਸੱਤ ਸੌ ਦੇ ਦੋ ਸੂਟ ਕਰਤੇ ਜੀ, ਸੱਤ ਸੌ ਦੇ ਦੋ ਸੂਟ। ਪੰਦਰਾਂ ਸੌ ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ, ਇੱਥੇ ਪੰਦਰਾਂ ਸੌ ਦੇ ਲੈ ਜਾਓ ਤਿੰਨ, ਸੋਲਾਂ ਸੌ ਰੁਪਏ, ਸਤਾਰਾਂ ਸੌ ਰੁਪਏ, ਇੱਥੇ ਦਵਾਂਗੇ ਸਾਢੇ ਛੇ ਸੌ ਦਾ।
ਬਾਜ਼ਾਰਾਂ 'ਚ ਮਿਲਦੇ ਦੋ ਦੋ ਹਜ਼ਾਰ ਦੇ, ਪੰਦਰਾਂ ਪੰਦਰਾਂ ਸੌ ਸੂਟ, ਅਸੀਂ ਦੇ ਦੇਣਾ ਹਜ਼ਾਰ ਰੁਪਏ ਦਾ ਸੂਟ।
ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਦਾਜਬਰੀ ਲਈ, ਇੱਥੇ ਆ ਜਾਓ, ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ ਦੇ, ਪੰਤਾਲੀ ਸੌ ਰੁਪਈਆ ਰੇਟ ਦਾ ਬਾਜ਼ਾਰ ਦੇ ਵਿੱਚ ਆ, ਕੋਈ ਚਾਰ ਹਜ਼ਾਰ ਰੁਪਏ ਦਿੰਦਾ ਹੋਊ, ਪਰ ਸਾਡੇ ਕੋਲ ਇਦਾਂ ਦੇ ਪੰਦਰਾਂ ਪੰਦਰਾਂ ਸੌ, ਸਤਾਰਾਂ ਸਤਾਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣੇ ਹੈਗੇ ਆ। ਸੌ ਰੁਪਏ, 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 ਸੌ ਰੁਪਏ। Palazzo suit, readymade palazzo suit, ਉਹ ਰੈਡੀਮੇਡ ਪਲਾਜੋ ਸੂਟ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ। ਪੰਜ ਦਿਨ, ਪੰਜ ਦਿਨ ਤੁਹਾਡੇ ਹੋਣੇ ਆ ਬਹੁਤ ਵੱਡੇ ਫਾਇਦੇ। ਬਾਈ ਮਈ ਤੱਕ ਲਾਤੀ ਬਹੁਤ ਵੱਡੀ ਸੇਲ ਕਾਦੀਆਂ ਸਟੋਰ ਤੇ, ਬਾਈ ਮਈ ਤੱਕ ਆ ਜਾਓ ਛੇਤੀ ਛੇਤੀ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਬੁੱਧਵਾਰ ਤੱਕ ਵੱਡੇ ਫਾਇਦੇ ਹੋਣੇ ਸੌ ਸੌ ਰੁਪਏ, ਸੌ ਸੌ ਰੁਪਏ। ਬਾਈ ਜੀ ਰੈਡੀਮੇਡ ਪਲਾਜੋ ਸੂਟ ਸੌ ਰੁਪਏ।
ਬਿਲਕੁਲ ਸੌ ਰੁਪਏ, ਸੌ ਰੁਪਏ। ਡਿਜ਼ਾਈਨ ਵੇਖੋ ਤੁਸੀਂ ਅਗੇ ਦੇ ਵਿੱਚ ਡਿਜ਼ਾਈਨ ਦੇਖੋ, ਗਲੇ ਤੇ ਕੰਮ ਹੋਇਆ ਡਿਜ਼ਾਈਨਿੰਗ ਨਾਲ ਪਲਾਜ਼ੋ। ਕੋਈ ਬਾਜ਼ਾਰ ਦੇ ਵਿੱਚ ਮੰਗਦਾ ਏ ਅੱਠ ਸੌ, ਨੌ ਸੌ, ਹਜ਼ਾਰ, ਅਸੀਂ ਦੇ ਦੇਣਾ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਅੱਜ ਇੱਕ ਹੋਰ ਬਹੁਤ ਵੱਡਾ ਪਟਾਕਾ ਪਾਤਾ, ਇੱਕ ਹੋਰ ਵੱਡਾ ਪਟਾਕਾ ਪਾਤਾ, ਸੌ ਰੁਪਏ ਦੇ ਵਿੱਚ ਸੂਟ ਵੀ ਕਰਤਾ, ਸੌ ਰੁਪਏ ਦੇ ਵਿੱਚ ਸੂਟ ਕਰਤਾ, ਦੁਪੱਟਾ ਨਾਲ ਦਵਾਂਗੇ। ਆਹ ਦੇਖੋ ਜੀ, ਸੌ ਰੁਪਏ ਦੇ ਵਿੱਚ ਸੂਟ। ਪੰਜ ਦਿਨ ਆ ਜਾਓ ਕਾਦੀਆਂ ਦੇ ਵਿੱਚ, ਬਾਈ ਮਈ ਤੱਕ ਬਹੁਤ ਵੱਡਾ ਸੇਲ ਮੇਲਾ।
ਸੌ ਰੁਪਏ ਦਾ ਸੂਟ ਦੁਪੱਟਾ ਨਾਲ ਬਾਜ਼ਾਰ 'ਚ ਵਿਕਦਾ ਪੰਜ ਸੌ ਰੁਪਏ ਦਾ, ਸਾਡੇ ਕੋਲ ਆ ਜਾਓ, ਲੈ ਜਾਓ ਸੌ ਰੁਪਏ ਦਾ ਸੂਟ।
ਇਹਦੇ ਵਿੱਚ ਦੇਤਾ ਅਨਾਰਾ ਕੱਟ, ਜਿਹੜਾ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਦੇ ਵਿੱਚ ਵਿਕਦਾ, ਅਸੀਂ ਦੇ ਦੇਣਾ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਉਹ ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ ਜੀ, ਇੱਕ ਹੋਰ ਵੱਡੀ ਆਫਰ ਲਾਤੀ, ਨਾਇਰਾ ਕੱਟ ਸੂਟ ਬਾਜ਼ਾਰ 'ਚ ਅੱਠ ਅੱਠ ਸੌ ਵਿਕਦਾ, ਨੌ ਨੌ ਸੌ ਵਿਕਦਾ, ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਪਟਾਕੇ ਤੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ। ਬਾਜ਼ਾਰ 'ਚ ਤਿੰਨ ਸੌ ਰੁਪਏ ਦਾ ਦੁਪੱਟਾ, ਕਾਦੀਆਂ 'ਚ ਆ ਜਾਓ, ਲੈ ਜਾਓ ਪੰਜਾਹ ਰੁਪਏ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ ਜੀ। ਤਿੰਨ ਤਿੰਨ ਸੌ ਵਾਲੇ ਦੁਪੱਟੇ ਪੰਜਾਹ ਪੰਜਾਹ ਰੁਪਏ 'ਚ ਲੈ ਜਾਓ।
ਜਿਹੜੀ ਤੁਹਾਨੂੰ ਬਾਜ਼ਾਰ 'ਚ ਬੈੱਡ ਸ਼ੀਟ ਮਿਲਦੀ ਚਾਰ ਸੌ, ਛੇ ਸੌ, ਅੱਠ ਸੌ, ਅਸੀਂ ਦੇ ਦੇਣੀ ਦੋ ਸੌ ਰੁਪਏ ਦੇ ਵਿੱਚ, ਦੋ ਸੌ ਰੁਪਏ ਦੇ ਵਿੱਚ।
ਉਹ ਤੁਹਾਡਾ ਭਲਾ ਹੋਵੇ। ਉਹ ਬਾਜ਼ਾਰ 'ਚ ਅੱਠ ਅੱਠ ਸੌ ਦੀ ਬੈੱਡ ਸ਼ੀਟ ਵਿਕਦੀ ਆ, ਅੱਠ ਅੱਠ ਸੌ ਦੀ, ਇਹ ਵੀ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ। ਬੈੱਡ ਸ਼ੀਟ ਡਬਲ ਬੈੱਡ ਦੀ ਦੋ ਸੌ ਰੁਪਏ ਦੀ, ਇਹਦੇ ਵਿੱਚ ਰੰਗ ਮਿਲ ਜਾਣੇ ਆ।
ਰੰਗ ਦੇ
ਦੇਖੋ ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੇ ਦਵਾਂਗੇ ਪੰਜ ਸੌ ਦੇ ਦੋ ਸੂਟ। ਢਾਈ ਢਾਈ ਸੌ ਦੇ ਵਿੱਚ ਸੂਟ ਕਰਤੇ ਜੀ, ਢਾਈ ਢਾਈ ਸੌ ਦੇ ਵਿੱਚ ਸੂਟ ਕਰਤੇ ਆ। ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੋਂ ਲੈ ਜਾਓ ਪੰਜ ਸੌ ਦੇ ਦੋ। ਦੇਖੋ ਜੀ ਦੇਖੋ, ਪੰਜ ਸੌ ਦੇ ਦੋ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਬਹੁਤ ਜ਼ਿਆਦਾ ਫਾਇਦਾ। ਆਹ ਦੇਖੋ ਬਾਜ਼ਾਰ 'ਚ ਆ ਕੇ ਰੇਟ ਪਤਾ ਕਰੋ, ਸੱਤ ਸੌ ਰੁਪਏ ਦਾ ਇੱਕ, ਇੱਥੇ ਆ ਜਾਓ ਦੁਪੱਟੇ ਨਾਲ ਦਵਾਂਗੇ ਸੱਤ ਸੌ ਦੇ ਦੋ ਸੂਟ ਕਰਤੇ ਜੀ, ਸੱਤ ਸੌ ਦੇ ਦੋ ਸੂਟ। ਪੰਦਰਾਂ ਸੌ ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ, ਇੱਥੇ ਪੰਦਰਾਂ ਸੌ ਦੇ ਲੈ ਜਾਓ ਤਿੰਨ। ਪੰਜ ਸੌ ਰੁਪਏ ਦਾ ਸੂਟ ਰਹੇਗਾ ਜੀ, ਪੰਜ ਸੌ ਰੁਪਏ ਦਾ। ਫੋਟੋਆਂ ਵਾਲੇ, ਬੁਟੀਕਾਂ ਵਾਲੇ, ਮਾਡਰਨ ਵਾਲੇ ਸੂਟ। ਕਿੰਨੇ ਦਾ ਸੂਟ ਬਾਜ਼ਾਰ 'ਚ? ਸੋਲਾਂ ਸੌ ਰੁਪਏ, ਸਤਾਰਾਂ ਸੌ ਰੁਪਏ, ਇੱਥੇ ਦਵਾਂਗੇ ਸਾਢੇ ਛੇ ਸੌ ਦਾ। ਤੇਰਾਂ ਸੌ ਦੇ ਦੋ ਸੂਟ ਕਰਤੇ ਜੀ, ਸਾਢੇ ਛੇ ਸੌ ਰੁਪਏ ਦਾ ਸੂਟ। ਆਹ ਵੀ ਚੈੱਕ ਕਰ ਲਓ ਜੀ, ਉੱਪਰ ਫਾਇਦੇ ਤੋਂ ਫਾਇਦੇ ਹੋ ਰਹੇ ਆ। ਦੋ ਦੋ ਹਜ਼ਾਰ, ਬਾਈ ਬਾਈ ਸੌ, ਅੱਠ ਸੌ ਪੰਜਾਹ ਦੇ ਵਿੱਚ ਸੂਟ ਕਰਤਾ। ਆਹ ਵੀ ਚੈੱਕ ਕਰ ਲਓ ਜੀ, ਪੰਦਰਾਂ ਸੌ ਦੇ ਦੋ ਕਰਤੇ ਆ, ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਏਦਾਂ ਦੀਆਂ ਆਫਰਾਂ ਹੋਰ ਬਹੁਤ ਸਾਰੀਆਂ। ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਪਲਾਜੋ ਸੂਟ, ਦੋ ਸੌ ਰੁਪਏ ਦਾ ਨਾਇਰਾ ਕੱਟ। ਇਹ ਕਿਸੇ ਨੂੰ ਦਸ ਦਸ ਸੂਟ ਨਹੀਂ ਅਸੀਂ ਦੇਣੇ, ਇਹ ਪੰਜ ਪੰਜ ਨਹੀਂ ਦੇਣੇ। ਜੇ ਕੋਈ ਦੁਕਾਨਦਾਰ ਹੈ ਕਹੇ ਸਾਰਾ ਹੀ ਦੇ ਦਿਓ, ਏਦਾਂ ਨਹੀਂ ਦੇਣੇ। ਏਦਾਂ ਦਾ ਭਾਵੇਂ ਟਰੱਕ ਭਰ ਕੇ ਅਸੀਂ ਇੱਕ ਮਿੰਟ 'ਚ ਕੱਪੜਾ ਵੇਚ ਦਈਏ। ਸਿਰਫ ਭੈਣਾਂ ਭਰਾਵਾਂ ਦੇ ਫਾਇਦੇ ਕਰਨੇ ਆ। ਇੱਕ ਇੱਕ ਸੂਟ, ਦੋ ਦੋ ਸੂਟ ਦੇਣੇ ਆ, ਹੋਰ ਇਦੋਂ ਵੱਧ ਨਹੀਂ ਦੇਣਾ।
ਬਾਜ਼ਾਰਾਂ 'ਚ ਮਿਲਦੇ ਦੋ ਦੋ ਹਜ਼ਾਰ ਦੇ, ਪੰਦਰਾਂ ਪੰਦਰਾਂ ਸੌ ਸੂਟ, ਅਸੀਂ ਦੇ ਦੇਣਾ ਹਜ਼ਾਰ ਰੁਪਏ ਦਾ ਸੂਟ। ਗਲਾ ਵਰਕ ਦਾ ਪਿਓਰ ਮਸਲੀਨ ਦਾ ਸੂਟ। ਦੇਖੋ ਡਿਜ਼ਾਈਨਿੰਗ ਦੇਖੋ, ਦੁਪੱਟਾ ਜਾਲ ਦੇਖੋ ਕਿੱਡਾ ਬਣਿਆ, ਦੁਪੱਟੇ ਦਾ ਜਾਲ ਬਣਿਆ। ਦੇਖੋ ਕਰ ਭੈਣਾਂ ਕਹਿੰਦੀਆਂ ਮਸਟਰਡ ਕਲਰ ਦਾ ਸੂਟ ਨਹੀਂ ਮਿਲਦਾ। ਮੈਂ ਕਿਹਾ ਕਿਉਂ ਨਹੀਂ ਮਿਲਦਾ, ਸਾਡੇ ਕੋਲ ਭਾਵੇਂ ਦੋ ਸੌ ਸੂਟ ਲੈ ਜਾਓ। ਡਿਜ਼ਾਈਨਿੰਗ ਦੇਖੋ, ਧਾਗੇ ਦਾ ਸਾਰਾ ਕੰਮ ਹੋਇਆ, ਘੇਰਾ ਵਰਕ ਹੋਇਆ, ਦੁਪੱਟਾ ਬਹੁਤ ਸੋਹਣਾ, ਜਾਲ ਦੁਪੱਟਾ, ਸ਼ਾਲਾਂ ਜਿੱਡੇ ਦੁਪੱਟੇ ਬਣਾਤੇ ਨੇ। ਦੇਖੋ ਡਿਜ਼ਾਈਨਿੰਗ। ਭੈਣਾਂ ਕਹਿੰਦੇ ਦੁਪੱਟੇ ਛੋਟੇ ਦਿੰਦੇ ਹੋ, ਨਹੀਂ ਆਪਾਂ ਕਿਹਾ ਨਹੀਂ, ਪੂਰਾ ਫੁੱਲ ਸਾਈਜ਼ ਦਵਾਂਗੇ ਦੁਪੱਟੇ ਦਾ। ਆਹ ਦੇਖੋ ਪ੍ਰਿੰਟਿੰਗ ਪਾਉਂਦੇ ਨੇ, ਕਈ ਟੀਚਰਾਂ ਕਹਿੰਦੀਆਂ ਸਾਨੂੰ ਪ੍ਰਿੰਟਿੰਗ ਦੇ ਵਿੱਚ ਡਿਜ਼ਾਈਨਿੰਗ ਨਹੀਂ ਮਿਲਦੀ। ਮੈਂ ਕਿਹਾ ਡਿਜ਼ਾਈਨਿੰਗ ਦੇ ਲਾ ਦਿਆਂਗੇ ਢੇਰ। ਮਾਤੋ ਸ਼੍ਰੀ ਅੰਕਲ ਓਮ ਲੈ ਲਾਤੀ ਹੈ ਸੇਲ ਦੁਕਾਨਾਂ ਦੇ। ਵੇਖੋ ਟੀਚਰਾਂ ਵਾਲੇ ਸੂਟ, ਮਸਲੀਨ ਦਾ ਦੁਪੱਟਾ।
ਦੇਖੋ ਬਈ, ਤੁਹਾਡੇ ਘਰ 'ਚ ਭਾਵੇਂ ਅਗਸਤ 'ਚ ਵਿਆਹ ਆ, ਜੁਲਾਈ 'ਚ ਵਿਆਹ ਆ, ਸਤੰਬਰ 'ਚ, ਅਕਤੂਬਰ 'ਚ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣ ਵਾਲਾ ਦਾ ਵੱਡਾ ਫਾਇਦਾ। ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਦਾਜਬਰੀ ਲਈ, ਇੱਥੇ ਆ ਜਾਓ, ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ 'ਚ ਦੇ ਦਿਆਂਗੇ। ਪੱਚੀ ਸੌ ਰੁਪਏ ਦਾ ਤਿੰਨ ਹਜ਼ਾਰ ਦਾ ਸੂਟ ਵਿਕਦਾ। ਦੁਪੱਟਾ ਦੇਖੋ ਕਿੰਨਾ ਡਿਜ਼ਾਈਨਰ ਆ। ਸਾਡੇ ਕੋਲ ਇਦਾਂ ਦੇ ਸੂਟ ਹਜ਼ਾਰ ਹਜ਼ਾਰ, ਗਿਆਰਾਂ ਗਿਆਰਾਂ ਸੌ, ਬਾਰਾਂ ਬਾਰਾਂ ਸੌ ਦੇ ਦਿਆਂਗੇ। ਆਹ ਵੀ ਦੇਖੋ ਤੁਸੀਂ, ਸੂਟ ਸੋਹਣੇ ਸਾਡੇ ਕੋਲ, ਡਿਜ਼ਾਈਨਿੰਗ ਸੋਹਣੀ ਸਾਡੇ ਕੋਲ, ਕਲਰ ਸਾਡੇ ਕੋਲ ਸੋਹਣੇ ਆ। ਉਦੋਂ ਵੱਡੀ ਗੱਲ ਕੀ ਆ, ਇਹ ਸਾਰੀਆਂ ਕਾਪੀਆਂ ਨਹੀਂ ਹੈਗੀਆਂ, ਓਰੀਜਨਲ ਪੀਸ ਦੇ ਰਹੇ ਆ, ਨਵਾਂ ਸਟਾਕ ਦੇ ਰਹੇ ਆ, ਸਿਰਫ ਫਾਇਦਾ ਕਰ ਰਹੇ ਆ। ਇੱਥੇ ਮਾਤੂ ਸ਼੍ਰੀ ਦਸਤਾਰ ਕਾਦੀਆਂ ਦਾ ਇੱਕੋ ਹੀ ਫੈਸਲਾ ਵੀ ਘਰ ਘਰ ਜਿਹੜੀ ਲੁੱਟ ਹੁੰਦੀ ਸੀ ਲੋਕਾਂ ਦੀ, ਉਹ ਬੰਦ ਕਰ ਦੇਣੀ ਆ। ਪਰ ਭੈਣੋ ਭਰਾਵੋ, ਗੱਲ ਇਹ ਆ, ਸ਼ਨੀਵਾਰ ਐਤਵਾਰ ਤਾਂ ਮੈਂ ਕਹਿੰਦਾ ਮੇਲਾ ਹੀ ਬਹੁਤ ਵੱਡਾ ਲੱਗ ਜਾਣਾ। ਜਿਹੜਾ ਪਹਿਲਾਂ ਆ ਜਾਊਗਾ ਉਹਦੇ ਫਾਇਦੇ ਹੋਣੇ ਆ। ਜੇ ਤੁਸੀਂ ਸੋਚੋਗੇ ਕੱਲ ਜਾਣਾ, ਪਰਸੋਂ ਜਾਣਾ, ਚੌਥੇ ਜਾਣਾ, ਇੱਥੇ ਲੱਭਣਾ ਕੱਖ ਵੀ ਹੈ ਨਹੀਂ। ਬਾਈ ਮਈ ਲਾਸਟ ਡੇਟ ਆ, ਸ਼ਨੀਵਾਰ ਐਤਵਾਰ ਵੱਡਾ ਫਾਇਦਾ, ਸੋਮਵਾਰ ਮੰਗਲਵਾਰ ਤੇ ਬੁੱਧਵਾਰ ਇਹ ਆ ਜਾਓ ਪੰਜ ਦਿਨ। ਬਾਈ ਜੀ, ਪੰਜਾਂ ਦਿਨਾਂ 'ਚ ਰਿਕਾਰਡ ਤੋੜ ਦਿਓ, ਲੋਕ ਖੁਸ਼ ਹੋ ਕੇ ਜਾਣੇ ਚਾਹੀਦੇ ਆ। ਲੋਕਾਂ ਦਾ ਵਿਸ਼ਵਾਸ ਬਹੁਤ ਬਣ ਗਿਆ ਕਾਦੀਆਂ ਸਟੋਰ ਤੇ।
ਭਾਈ ਲੋਕਾਂ ਦਾ ਵਿਸ਼ਵਾਸ ਬਣ ਗਿਆ ਮਾਤੋ ਸ਼੍ਰੀ ਦਸਤਾਰ ਤੇ। ਕੋਈ ਆ ਰਿਹਾ ਕਠੂਏਓ, ਕੋਈ ਆ ਰਿਹਾ ਹਿਮਾਚਲੋਂ, ਕੋਈ ਆ ਰਿਹਾ ਜਲੰਧਰੋਂ, ਕੋਈ ਆ ਰਿਹਾ ਚੰਡੀਗੜ੍ਹ। ਕਹਿੰਦੇ ਸਰ ਸਾਨੂੰ ਤੇ ਇੰਨੀ ਵੈਰਾਈਟੀ ਨਹੀਂ ਉੱਥੇ ਦਿਖਾਉਂਦੇ। ਮੈਂ ਕਿਹਾ ਵੈਰਾਈਟੀ ਤੇ ਕਰ ਦਾਂਗੇ, ਲਾ ਦਾਂਗੇ ਢੇਰ, ਦੁਪੱਟੇ ਲਾ ਦਿਆਂਗੇ ਸੋਹਣੇ। ਜਿਹੜਾ ਲੈਣਾ ਹੈਗਾ ਇੱਕ ਸੂਟ, ਪੰਜ ਪੰਜ ਸੂਟ ਲੈ ਕੇ ਜਾਣਾ। ਭਾਜੀ ਇੰਨਾ ਸਸਤਾ? ਉਹ ਕਹਿੰਦੇ ਕਿੰਨਾ? ਕਿਉਂਕਿ ਆਪਾਂ ਸਸਤਾ ਤਾਂ ਅਸੀਂ ਕੱਪੜਾ ਬਣਾਉਂਦੇ ਆ ਆਪਣਾ, ਕਿਤੇ ਹੋਰ ਤੋਂ ਨਹੀਂ ਚੁੱਕਦੇ, ਅਸੀਂ ਆਪਣੀ ਡਿਜ਼ਾਈਨਿੰਗ ਕਰਦੇ ਆ, ਆਪਣੀ ਬਣਾਉਂਦੇ ਆ।
ਲਓ ਜੀ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਡਿਜ਼ਾਈਨ ਆ ਗਏ। ਦੇਖੋ, ਆਂਟੀਆਂ ਵਾਲੇ, ਤਾਈਆਂ ਵਾਲੇ, ਚਾਚੀਆਂ ਵਾਲੇ, ਭੂਆਂ ਵਾਲੇ, ਮਾਸੀਆਂ ਵਾਲੇ ਡਿਜ਼ਾਈਨ ਸਾਡੇ ਕੋਲ ਹੈਗੇ ਆ। ਸਾਡੇ ਕੋਲ ਕੁੜੀਆਂ ਚਿੜੀਆਂ ਵਾਲੇ ਡਿਜ਼ਾਈਨ ਆ, ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਸੂਟ ਪਾਈਏ, ਪਤਾ ਲੱਗੇ ਵੀ ਸੂਟ ਪਾਇਆ ਆ। ਇਹ ਇੰਸਟਾਗ੍ਰਾਮ ਵਾਲੇ ਸੂਟ ਆ ਜੀ, ਇਹ ਫੇਸਬੁੱਕ ਵਾਲੇ ਸੂਟ ਆ, ਇਹ ਗੂਗਲ ਵਾਲੇ ਸੂਟ ਆ। ਲੱਭ ਲਓ ਦੂਰਬੀਨਾਂ ਲਾ ਕੇ, ਆਮ ਕਿਸੇ ਦੁਕਾਨ ਤੇ ਮਿਲਣੇ ਨਹੀਂ ਹੈਗੇ ਸੂਟ। ਆਹ ਫਰੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਬਹੁਤ ਜ਼ਬਰਦਸਤ ਕੱਪੜਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਸੋਹਣਾ। ਦੁਪੱਟੇ ਵੀ ਚੈੱਕ ਕਰ ਲਓ, ਦੁਪੱਟਿਆਂ ਦੇ ਉੱਤੇ ਵੀ ਸਰਦਾਰੀ ਕੰਮ ਕੀਤਾ ਹੈਗਾ। ਇਹਦਾ ਰੇਟ ਕਿੰਨਾ ਆ? ਹੁਣ ਤੁਸੀਂ ਰੇਟ ਸੁਣ ਲਓ, ਪੰਤਾਲੀ ਸੌ ਰੁਪਈਆ ਰੇਟ ਇਹਦਾ ਬਾਜ਼ਾਰ ਦੇ ਵਿੱਚ ਆ, ਕੋਈ ਚਾਰ ਹਜ਼ਾਰ ਵੀ ਦਿੰਦਾ ਹੋਊ, ਪਰ ਸਾਡੇ ਕੋਲ ਇਦਾਂ ਦੇ ਪੰਦਰਾਂ ਪੰਦਰਾਂ ਸੌ, ਸਤਾਰਾਂ ਸਤਾਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣੇ ਹੈਗੇ ਆ। ਬਾਈ ਜੀ, ਬੜਾ ਸੋਹਣਾ ਕੰਮ ਆ, ਇੱਕ ਵੀ ਧਾਗਾ ਇੱਧਰ ਉੱਧਰ ਨਹੀਂ, ਸਫਾਈ ਬੜੀ ਕਰਦੇ ਤੁਸੀਂ।
ਜਾਣਾ ਕਹਿੰਦੇ ਧਾਗੇ ਦਾ ਕੰਮ ਬਿਲਕੁਲ ਲੈਣਾ, ਧਾਗੇ ਦਾ ਗਲੇ ਦੇ ਨਾਲ ਧਾਗਾ ਨਾਲ ਲੌਂਗ ਸਟਾਈਲ ਦੇ ਵਿੱਚ ਬਣਿਆ। ਭਾਵੇਂ ਬਣਾਉਣਾ ਪਲਾਜੋ ਸੂਟ, ਭਾਵੇਂ ਬਣਾਉਣਾ ਨਾ Nayra Cut ਸੂਟ, ਹਰ ਇਸ ਤਰ੍ਹਾਂ ਦੀ ਚੀਜ਼ ਬਣੀ, ਨਾਲ ਦੁਪੱਟਾ ਮਸਲੀਨ ਦਾ। ਆਹ ਦੇਖੋ ਲੋਕੀ ਕਹਿੰਦੇ ਮਸਲੀਨ ਦੇ ਵਿੱਚ ਫੁੱਲ ਡਿਜ਼ਾਈਨਿੰਗ ਲਾਈਨਿੰਗ ਦੇ ਵਿੱਚ ਲੋਕ ਪਏ ਦਾ ਪੈਂਤੀ ਸੌ, ਚਾਰ ਹਜ਼ਾਰ, ਦੋ ਹਜ਼ਾਰ, ਆਪਾਂ ਦੇ ਦੇਣਾ ਪੰਦਰਾਂ ਸੌ, ਦੋ ਹਜ਼ਾਰ, ਬਾਈ ਸੌ ਦੇ ਵਿੱਚ ਸੂਟ ਦੇ ਦੇਣੇ ਆ।
ਦੇਖੋ ਜੀ, ਇੱਥੇ ਇੱਕ ਗੱਲ ਬਹੁਤ ਮਸ਼ਹੂਰ ਆ, ਕਹਿੰਦੇ ਮਾਝੇ ਵਾਲੇ ਭਾਊ ਪਰਵਾਹ ਨਹੀਂ ਕਰਦੇ ਪੈਸੇ ਦੀ, ਕਹਿੰਦੇ ਕੱਪੜਾ ਚੰਗਾ ਮਿਲ ਜਵੇ, ਸਾਡੀਆਂ ਬੀਬੀਆਂ ਦੀ ਟੌਰ ਨਿਕਲ ਜਵੇ। ਤੇ ਭਾਈ ਸਾਹਿਬ, ਤੁਹਾਡੀ ਸਿਰਫ ਇੱਕੋ ਹੀ ਜਿਹੜੀ ਚੁਆਇਸ ਆ ਪੂਰੀ ਇੱਥੇ Matushree Dastar Qadian ਨੇ ਕਰਨੀ ਆ। ਕੱਪੜਾ ਸੋਹਣਾ ਦੇਣਾ, ਕੁਆਲਿਟੀ ਵਧੀਆ ਦੇਣੀ ਆ, ਰੇਟ ਬਹੁਤ ਘੱਟ ਆ, ਛੇਤੀ ਆ ਜਾਓ। ਹੁਣ ਜਿਹੜੇ ਜੇਬਾਂ ਦੇ ਡਾਕੇ ਪੈਂਦੀ ਸੀ ਉਹ ਬੰਦ ਕਰ ਦੇਣੇ ਆ।
ਆਹ ਸੂਟ ਦੇਖੋ, ਟੀਚਰਾਂ ਕਹਿੰਦੇ ਸਾਨੂੰ ਪਲਾਜ਼ੋ ਵਰਕ ਸੂਟ ਦਾ ਨਾਲ ਚਾਹੀਦਾ ਦੁਪੱਟਾ ਡੋਰੀਆ, ਦੁਪੱਟਾ ਡੋਰੀਆ ਦੇ ਸਪੈਸ਼ਲ ਸੂਟ ਬਣਾ ਕੇ ਲਿਆਂਦਾ। ਇਹ ਤੁਹਾਡੇ ਦੁਪੱਟੇ ਤੇ ਕਢਾਈ ਨਾਲ ਕਰਾਈ ਹੋਈ ਆ। ਇਹ ਜੇ ਟੀਚਰਾਂ ਜਿਹੜੇ ਕੋਈ ਜੌਬ ਕਰਦੇ ਨੇ, ਉਹਨਾਂ ਵਾਸਤੇ ਸਪੈਸ਼ਲ ਆਈਟਮਾਂ ਜਿਹੜੀਆਂ ਮਾਤੋ ਸ਼੍ਰੀ ਦਸਤਾਰ ਅੰਕਲ ਓਮ ਨੇ ਬਣਾਈਆਂ ਹੋਈਆਂ ਨੇ।
ਜਲਦੀ ਜਲਦੀ ਆ ਜਾਓ, ਫਾਇਦੇ ਬਹੁਤ ਵੱਡੇ ਆ। ਬਾਈ ਮਈ ਤੱਕ ਤੁਸੀਂ ਆ ਜਾਓ। ਇੱਕ ਬੇਨਤੀ ਫੇਰ ਕਰ ਦਿੰਨੇ ਆ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਪਲਾਜੋ, ਦੋ ਸੌ ਰੁਪਏ ਦਾ Nayra Cut, ਪੰਜਾਹ ਰੁਪਏ ਦਾ ਦੁਪੱਟਾ, ਦੋ ਸੌ ਦੀ ਬੈੱਡ ਸ਼ੀਟ, ਅਸੀਂ ਜੋ ਕਹਿ ਰਹੇ ਆ ਦੋ ਹਜ਼ਾਰ ਪਰਸੈਂਟ ਅਸੀਂ ਦੇਣੇ ਆ। ਇੱਥੇ ਕੋਈ ਲਾਰਾ ਨਹੀਂ, ਕੋਈ ਲੱਪਾ ਨਹੀਂ, ਕੋਈ ਮੂਰਖ ਨਹੀਂ ਬਣਾਉਣਾ। ਜੋ ਗੱਲ ਕਹਿ ਰਹੇ ਆ ਦਵਾਂਗੇ, ਪਰ ਬੇਨਤੀ ਹੱਥ ਜੋੜ ਕੇ ਇਹ ਆ, ਇਹ ਸਾਰਿਆਂ ਨੂੰ ਵੰਡ ਕੇ ਦੇਣੇ ਆ, ਇੱਕ ਇੱਕ ਦੋ ਦੋ ਪੀਸ ਦੇਣੇ ਆ। ਇਦਾਂ ਨਾ ਕਰਿਓ ਵੀ ਮੈਨੂੰ ਵੀਹ ਦੇ ਦਿਓ, ਪੰਜਾਹ ਦੇ ਦਿਓ, ਕਿਉਂਕਿ ਇਦਾਂ ਹੋ ਜੂ ਤੁਸੀਂ ਲੈ ਲੈ, ਦੂਜਾ ਭੈਣ ਭਰਾ ਸਾਡਾ ਵਾਂਝਾ ਰਹਿ ਗਿਆ। ਸਾਰਿਆਂ ਨੂੰ ਵੰਡ ਕੇ ਦੇ ਦੇਣੇ ਆ, ਇੱਕ ਇੱਕ ਦਵਾਂਗੇ, ਦੋ ਦੋ ਦਵਾਂਗੇ, ਜਿੱਦਾਂ ਦੇ ਫਾਇਦੇ ਹੋਏ ਤੁਹਾਡੇ ਅਸੀਂ ਕਰ ਦੇਣੇ ਆ। ਮਤਲਬ ਇਹ ਆ, ਕੱਲ ਸ਼ਨੀਵਾਰ ਆ, ਪਰਸੋਂ ਨੂੰ ਐਤਵਾਰ ਆ, ਦੋ ਦਿਨ ਜਿਹੜਾ ਆ ਜਾਊਗਾ ਸਾਰਾ ਹੀ ਮਾਲ ਤੁਹਾਡੇ ਕੋਲ ਖੋਲ ਦੇਣਾ, ਲੈ ਜਾਓ ਝੋਲੇ ਭਰ ਕੇ। ਸੇਲ ਸਾਡੀ ਬਾਈ ਮਈ ਤੱਕ ਆ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ ਜੀ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.